ਅਮਨੇ ਪੁੱਤ, ਸੌਦਾ ਸੁਦਾ ਲਿਆਉਣਾ ਸੀ, ਮੁੱਕਿਆ ਪਿਆ ਹੈ।
ਸੌਦਾ ਤਾਂ ਮੈਂ ਹਜੇ ਪੈਸੇ ਹੀ ਨਹੀਂ ਆਏ।
ਫੇਰ ਹੁਣ?
ਫੇਰ ਹੁਣ ਕੀ, ਨਾਲੇ ਮੈਂ ਤਾਂ ਕਿਸ਼ਤਾਂ ਭਰਨੀਆਂ ਨੇ, ਜਵਾਕਾਂ ਦੀ ਫੀਸ ਭਰਨੀ ਹੈ, ਹੈਂ ਉਹਨਾਂ ਦੀਆਂ ਕਿੱਟਾਂ ਕੁੱਟਾਂ ਪਾੜ ਗਈਆਂ, ਉਹ ਲਿਆ ਕੇ ਦੇਣੀਆਂ ਨੇ।
ਫਿਰ ਹੁਣ ਖਰਚਾ ਸ- ਸਾਰਾ ਹੀ ਚਾਹੀਦਾ ਭਾਈ, ਸਮਾਨ ਸਾਰਾ ਮੁੱਕਿਆ ਪਿਆ, ਹੁਣ ਦੱਸ ਕੀ ਕਰਾਂ ਮੈਂ?
ਛੋਟੇ ਨੂੰ ਪੁੱਛ ਲਾ, ਉਹ ਵਿਹਲਾ ਤੁਰਿਆ ਫਿਰਦਾ, ਫੁਕਰੀਆਂ ਮਾਰਦਾ।
ਉਹਨੂੰ ਵੀ ਕਹਿੰਦੀ ਆ, ਤੂੰ ਤਾਂ ਹਾਂ ਹੀ ਕਹਿ ਦਿੰਦਾ, ਉਹਨੂੰ ਕਿਹੜਾ ਮੈਂ ਕਹਿੰਦੀ ਨਹੀਂ।
ਉਹਦਾ ਲਾਡਲਾ, ਉਹਨੂੰ ਕਾਹਨੂੰ ਕੁਛ ਕਹਿਣੀ ਹੈ? ਉਹਨੂੰ ਕਹਿੰਦੀ ਉਹ ਤੇ ਫਿਰ ਲੋਟ ਹੀ ਨਾ ਆ ਜੇ ਕੰਮ।
ਐਵੇਂ ਲੱਗਦਾ ਤੈਨੂੰ ਲਾਡਲਾ ਤਾਂ, ਤੂੰ ਕਿਹੜਾ ਲਾਡਲਾ ਨਹੀਂ ਪੁੱਤ, ਤੂੰ ਵੀ ਲਾਡਲਾ ਹੀ ਹੈ।
ਸਾਰਾ ਦਿਨ ਫੁਕਰੀਆਂ ਮਾਰਦਾ ਤੁਰਿਆ ਫਿਰੂ, ਕੰਮ ਨਹੀਂ ਧੰਦਾ ਨਹੀਂ।
ਨਾਲੇ ਮੇਰੀ ਦਵਾਈ ਮੁੱਕੀ ਪਈ ਸੀ, ਦਵਾਈ ਵੀ ਲਿਆਉਣ ਵਾਲੀ ਹੈ। ਜੇ ਤੇਰਾ ਟਾਈਮ ਲੱਗੇ ਦਵਾਈ ਤਾਂ ਲੈ ਆਈਏ।
ਕੋਈ ਨਾ, ਅਜੇ ਤਾਂ ਮੇਰਾ ਟਾਈਮ ਨਹੀਂ ਹੈਗਾ, ਪੰਜ ਚਾਰ ਦਿਨ ਫੇਰ ਲਿਆਵਾਂਗੇ। ਆਓ ਆ ਗਿਆ ਤੇਰਾ ਫੁਕਰਾ। ਲ- ਕਿੱਧਰ ਨਿਕਲਿਆ ਸੀ ਤੜਕੇ ਦਾ ਓਏ? ਘਰੇ ਘੁਰੇ ਵੜ ਜਾਇਆ ਕਰੋ।
ਉਹ ਕੰਮ ਗਿਆ ਸੀ।
ਗਿਆ ਸੀ ਕੰਮ, ਮੈਨੂੰ ਪਤਾ ਹੀ ਹੈ ਤੇਰੇ ਕੰਮਾਂ ਦਾ।
ਉਹ ਇੱਥੇ ਹੀ ਗਿਆ ਸੀ ਕੰਮ।
ਹਾਂ, ਗਿਆ।
ਆ ਗਿਆ ਮੇਰਾ ਪੁੱਤ।
ਕੋਟ ਲਿਆਂਦਾ ਮੈਂ।
ਠੀਕ ਹੈ ਪੁੱਤ, ਹਾਂ ਸੋਹਣਾ ਹੈ ਪੁੱਤ, ਵਧੀਆ।
ਸੋਹਣਾ। ਕੱਲ ਮੈਂ ਬਠਿੰਡੇ ਗਿਆ ਸੀ ਕੋਟ ਲੈਣ।
ਅੱਛਾ।
ਸਤਾਰਾਂ ਹਜ਼ਾਰ ਰੁਪਏ ਦਾ ਦਿੱਤਾ।
ਅੱਛਾ, ਚੱਲ ਵਧੀਆ ਹੈ ਪੁੱਤ, ਕ- ਲੀੜਾ ਕੱਪੜਾ।
ਹੂੰ। ਮੋਟਾ ਪੂਰਾ, ਠੰਡ ਤੋਂ ਪੂਰਾ ਉਹ ਰੋਕਦਾ ਹੈ ਪੂਰਾ।
ਨਹੀਂ, ਇਹ ਜੇ ਘੱਟ ਵਾਲਾ ਪਾ ਲੈਂਦਾ ਤੇ ਫਿਰ ਸਰਦਾ ਨਹੀਂ ਸੀ। ਘਰੇ ਸੌਦਾ ਲਿਆਉਣਾ, ਦਵਾਈ ਤੇਰੀ ਲਿਆਉਣੀ ਹੈ, ਸਤਾਰਾਂ ਹਜ਼ਾਰ ਇਹਦੇ ਤਾਂ ਲਾ ਆਇਆ।
ਲੈ ਘਰ ਕੇ ਤੇ ਫਿਰ ਪਾ- ਕੱ- ਕੱਪੜੇ ਨਹੀਂ ਪਾਉਣੇ, ਠੰਡ ਆਉਂਦੀ
ਫੇਰ ਕੋਈ ਨੀ ਪੁੱਤ, ਲੀੜਾ ਕੱਪੜਾ ਤਾਂ।
ਕੱਪੜੇ ਨਹੀਂ ਪਾਉਣੇ, ਕੱਪੜੇ ਘੱਟ ਵਾਲੇ ਹੀ ਪੈ ਜਾਂਦੇ ਆ।
ਜਾਂਦੀ ਆ। ਘੱਟ ਵਾਲੇ ਤੇ ਘੱਟ ਨੂੰ ਕਿੰਨਾ ਕੁ ਮਹਿੰਗਾ ਫਿਰ, ਸਤਾਰਾਂ ਹਜ਼ਾਰ ਦੀ ਹੈ ਸਰ।
ਸਤਾਰਾਂ ਹਜ਼ਾਰ ਨਾਲ ਮਹੀਨਾ ਘਰ ਦਾ ਖਰਚਾ ਚੱਲਦਾ।
ਤੇ ਤੇ ਤੂੰ ਚਲਾ ਘਰ ਦਾ ਖਰਚਾ।
ਤੇ ਮੈਂ ਤਾਂ ਚਲਾਈ ਜਾਂਦਾ, ਤੂੰ ਫੁਕਰਬਾਜ਼ੀਆਂ ਤੇ ਸੁਰਲੀਆਂ ਡਾਉਂਦਾ ਤੁਰਿਆ ਫਿਰਿਆ ਕਰ।
ਆ ਬੂਟ ਲਿਆਂਦਾ ਮੈਂ ਨਾਲੇ ਆ ਪੈਂਟ ਸ਼ਰਟ ਅੱਜ ਸਾਰੀ ਹੈ, ਸਾਰੀ ਲਿਆਂਦੀ ਆ ਕੰਪਲੀਟ, ਇਹੀ ਲੈਣ ਗਿਆ ਸੀ ਮੈਂ।
ਚੱਲ ਵਧੀਆ ਪੁੱਤ, ਲੀੜਾ ਕੱਪੜਾ ਤਾਂ ਪਾਉਣਾ ਹੀ ਹੈ ਫਿਰ।
ਉਨੱਤੀ ਹਜ਼ਾਰ ਰੁਪਏ ਦਾ ਸਾਰਾ ਕੁਛ ਆਇਆ।
ਅੱਛਾ, ਚੱਲ।
ਸਾਰਾ ਤ- ਤੜਕੇ ਤੈਨੂੰ ਮੈਂ ਤਾਂ ਇੱਥੋਂ ਤਾਂ ਲੈ ਗਿਆ ਸੀ ਪੈਸੇ ਤੜਕੇ।
ਦੇਖ ਲੈ ਦੇਖ ਲੈ, ਇਹਨੂੰ ਤਾਂ ਦੇ ਤੇ, ਮੇਰੇ ਵਾਰੀ ਕਹਿੰਦੀ
ਮੈਥੋਂ ਫੜਾ।
ਮੈਂ ਤਾਂ ਫੜਾਏ ਸੀ, ਫੜਾਏ ਸੀ
ਸੌਦਾ ਲਿਆਉਣਾ।
ਇਸੇ ਨੇ ਫੜਾਏ, ਇਸੇ ਨੇ ਫੜਾਏ ਸੀ ਪੁੱਤ।
ਆਪਦੇ, ਉਹ ਲੈ ਕੇ ਗਿਆ ਸੀ।
ਤੇ ਫਿਰ ਇਹਨੂੰ ਵੀ ਕਹਿ ਸਕਦੀ ਵੀ ਸੌਦਾ ਲਿਆਉਣਾ।
ਫਿਰ ਇਹਨੂੰ ਵੀ ਕਹਿਨੀ ਆ ਪੁੱਤ ਹੁਣ।
ਇਹਨੂੰ ਕਾ ਬਾਹਲਾ ਲੱਗਿਆ ਜਾਣਾ ਕਾਕਾ ਮੇਰੇ ਤੇ, ਮੱਚਦਾ ਮੇਰੇ ਤੇ ਇਹ ਪੂਰਾ।
ਲੱਗਿਆ ਨਾ ਮੱਚਦਾ ਤੇਰੇ ਤੇ, ਕੰਮ ਦਾ ਡੱਕਾ ਨਹੀਂ ਤੋੜਨਾ, ਵਿਹਲਾ ਕੌਲੇ ਕਿੱਥੋਂ
ਠੀਕ ਗੱਲ ਆ।
ਚੱਲ
ਕੰਮ ਦਾ ਡੱਕਾ ਕਿਉਂ ਨਹੀਂ ਤੋੜਦਾ?
ਫਿਰਦਾ।
ਕੰਮ ਦਾ ਤੋੜਦਾ ਹੀ ਆ।
ਕਿੱਥੇ ਤੋੜਦਾ?
ਆਪਦੇ ਆਪ ਲੈ ਕੇ ਪਾਇਆ ਕਰਨਾ।
ਹਾਂ, ਤੇ ਆਪਦੇ ਆਪ ਹੀ ਲਿਆ ਕੇ ਪਾਉਣਾ।
ਹਵਾ ਇਹ ਤੋਂ ਮੇਰੀ ਤੇ ਤੋਂ ਟੌਰ ਨਹੀਂ ਜਰੀ ਜਾਂਦੀ ਮੇਰੀ ਇਹ ਤੋਂ।
ਚੱਲ ਕੋਈ ਨੀ ਪੁੱਤ, ਤੇਰਾ ਛੋਟਾ ਭਰਾ ਹੈ, ਐ ਨੀ ਕਰ।
ਪਾਣੀ ਪੂਣੀ ਲਿਆਉਣਾ ਨਹੀਂ ਹੁੰਦਾ ਕਿ ਆ ਪਾਣੀ ਲਿਆ ਭਾਬੀ।
ਪਾਣੀ ਨਹੀਂ ਪੁੱਛਣਾ ਤਾਂ ਨਹੀਂ ਪੁੱਛਣਾ, ਪਤਾ ਨਹੀਂ ਕੀ ਕਰੀ ਜਾਂਦੀਆਂ ਜਾਂਦੀਆਂ।
ਆ ਰੋਜ਼ ਦੇ ਲੈ ਵਾਲਾ ਮਾਰਦਾ ਜਿਵੇਂ ਡੀਟੀਓ ਲੱਗਿਆ ਹੁੰਦਾ, ਰੁਪਈਆ ਘਰੇ ਦੇਣਾ ਨਹੀਂ।
ਆ ਦੇਖ ਮੈਂ ਆਹ ਪਾਣੀ ਪੀਊਂਗਾ ਮੈਂ।
ਕੀ ਹੋਇਆ ਪਾਣੀ ਨੂੰ?
ਆ ਮਾੜੀ ਮੋਟੀ ਨਿਗਾਹ ਨੂੰ ਤਾਂ ਮਾਰ ਲਿਆ ਕਰੋ, ਬੱਚੇ ਦੇ ਕੀ ਗੋਤਰਾ ਫਿਰਦਾ ਏ। ਉੱਥੋਂ ਬਾਅਦ ਦੂਜੇ ਫਿਲਟਰ ਵਾਲਾ ਪਾ ਕੇ ਲਈ ਨਾਲੇ ਜਮੀ ਭੈਣ ਨਿਗਾਹ ਨੂਗਾ ਜਮੀ ਨਹੀਂ ਮਾਰਦੇ।
ਉੱਥੇ ਦਾ ਮੈਂ ਲੱਗਦਾ ਫਿਲਟਰ ਵਾਲੇ ਵੀ ਨਾ।
ਚੱਲ ਤੇਰੇ ਫਿਲਟਰ ਵਾਲੀ ਪੀਂਦੇ ਆ ਸੀ, ਤੂੰ ਕੀ ਲੈਣਾ?
ਹੂੰ।
ਤੂੰ ਕੋ ਜ਼ਿਆਦਾ ਮੇਰੇ ਤੇ ਉਹ ਕਰੀ ਜਾਂਦਾ।
ਲੈ ਫਿਲਟਰ ਵਾਲਾ ਲਿਆਂਦਾ ਪਾਣੀ।
ਟੌਰ ਨਹੀਂ ਜਰੀ ਜਾਂਦੀ ਇਹ ਤੋਂ, ਸਮਝਾ ਕੇ ਰੱਖਿਆ ਕਰ ਭਰਜਾਈ ਇਹਨੂੰ।
ਸਮਝਾਈ ਆ, ਤੂੰ ਵੀ ਸਮਝ ਜਾ ਮਾੜਾ ਜਾ, ਕੱਲ ਨੂੰ ਤੇਰਾ ਵਿਆਹ ਵੀ ਕਰਨਾਗਾ।
ਕੋਈ ਨਾ ਫਿਰ ਆਪਣੀ ਤਾਂ ਡੇਢ ਲੱਖ ਤਨਖਾਹ ਆਉਂਦੀ ਆ, ਆਪਾਂ ਨੂੰ ਵਿਆਹ ਦਾ ਕੀ ਚੱਕਰ, ਕਰਾ ਲਾਂਗੇ।
ਚੱਲ ਕੋਈ ਨਾ ਫਿਰ।
ਰੁਪਈਆ ਡੇਢ ਲੱਖ ਆਉਂਦਾ ਮਹੀਨੇ ਦਾ।
ਲੈ ਫਿਰ, ਲਿਆ ਫਿਰ ਪੰਜਾਹ ਕੁ ਹਜ਼ਾਰ ਦੇ ਦੇ ਫਿਰ ਸੌਦਾ ਸੁਦਾ ਲਿਆਉਣਾ।
ਤੇਰੇ ਵਾਂਗੂ ਤੇਰੇ ਵਾਂਗੂ ਪੰਦਰਾਂ ਹਜ਼ਾਰ ਤੇ ਨਹੀਂ ਲੱਗਿਆ ਮੈਂ, ਡੇਢ ਲੱਖ ਆਉਂਦਾ ਮੇਰਾ ਮਹੀਨੇ ਦਾ।
ਤੇਰਾ ਤਾਂ ਮੈਂ ਡੇਢ ਲੱਖ ਦਾ ਸਾਨੂੰ ਪੂਰਾ ਸਹਾਰਾ ਨਹੀਂ।
ਪਚਵੰਜਾ ਹਜ਼ਾਰ ਰੁਪਈਆ ਮੇਰਾ ਇਕੱਲਾ ਖਰਚਾ ਖਰਚਾ ਆਉਂਦਾ ਅੱਡ।
ਹਾਂ, ਸਾਡਾ ਤਾਂ ਪੰਦਰਾਂ ਹਜ਼ਾਰ ਹੀ ਡੇਢ ਲੱਖ ਵਰਗਾ ਜਿਹੜਾ ਘਰ ਚੱਲੀ ਜਾਂਦਾ।
ਕਿਉਂ ਨਹੀਂ ਸਾਰਾ ਮੈਂ ਹੀ ਤੋਰਦਾ ਸਾਰਾ ਕੁਛ ਘਰ, ਤੂੰ ਤਾਂ ਮੱਚਦਾ।
ਵਾਹ, ਜਾਂ ਲਿਆ ਵਾ ਸੌਦਾ ਦੇ ਆ ਪਾਣੀ ਇਹਦੇ ਫਿਰ ਜਿਹੜੇ ਦੇ ਕੇ ਆਉਣੇ ਆ।
ਬਾਣੀ ਐ ਤੂੰ ਦੇ ਗਿਆ, ਮੈਂ ਖਾਦਾ ਉਹ, ਮੈਂ ਕੋ ਦੇ ਗਿਆ ਮੈਂ
ਹਾਂ ਤੂੰ ਕਾਹਨੂੰ, ਤੂੰ ਤਾਂ ਘਰੇ ਰੋਟੀ ਨਹੀਂ ਖਾਂਦਾ।
ਰੋਟੀ ਖਾਣਾ ਤਾਂ ਮੈਂ ਉਹ ਜਿਹੇ ਦਿੰਦਾ ਫਿਰ ਮਾਂ ਥੱਲੇ ਲਿਆਉਂਦਾ ਨਹੀਂ ਮੈਂ।
ਹਾਂ, ਕਿੱਥੇ ਦਿੱਤੇ ਆ? ਮੈਂ ਤਾਂ ਰੁਪਈਆ ਨਹੀਂ ਦਿੱਤਾ ਤੂੰ।
ਕਿਉਂ ਨਹੀਂ ਤੈਨੂੰ ਟਿਕਾ ਕੇ ਰੱਖ ਮਾਏ,
ਹਾਂ, ਟਕਿਆ ਕੇ ਰੱਖ।
ਕੋਈ ਨੀ ਪੁੱਤ ਅਮਨੇ, ਤੇਰਾ ਛੋਟਾ ਭਰਾ ਆਇਆ, ਹੀ ਨਹੀਂ ਬੋਲਦੇ ਹੁੰਦੇ।
ਵੱਡਾ ਗਾ ਮੈਂ ਕਾਹਦੇ ਵਾਸਤੇ।
ਉਹਨੂੰ ਕਹਿ ਤੂੰ ਵੀ ਤੇਰਾ ਵੱਡਾ ਭਾਈ ਐ।
ਕਾਹਨੂੰ
ਉਹਨੂੰ ਵੀ ਕਹੀ ਜਾਂਦੇ ਆ,
ਹਾਂ,
ਕਾਹਨੂੰ ਮੰਮੀ ਇਹਨੂੰ ਨਹੀਂ
ਕੋਈ ਨੀ ਪੁੱਤ, ਆਏ ਨੀ
ਆ ਤੁਸੀਂ ਮੰਜੇ
ਕਹਿੰਦੀ,
ਬੋਲਦੇ ਹੁੰਦੇ।
ਮੰਜੇ ਮੰਜੇ ਝਾੜ ਕੇ ਰੱਖ ਲਿਆ ਕਰਨਾ ਭਾਬੀ ਯਾਰ, ਦੇਖੀ ਸਾਰੀ ਪੈਂਟ ਲਿਬੜ ਗਈ।
ਝਾੜੇ ਹੋਏ ਸੀ।
ਉੱਤੇ ਪਾਣੀ ਦਾ ਛਿੱਟਾ ਡੇਗਤਾ ਤੇ ਪੈਂਟ ਤੇ
ਸਾਲਾ ਫੋਕਰਾ ਕਦੇ ਕਿ ਤੋਂ ਕਟਾ ਕੇ ਆਊਗਾ ਛਿੱਤਰ ਛਿੱਤਰ ਕਦੇ ਨਾ ਮੂੰਹ ਕਟਾ ਕੇ ਆਏਗਾ ਜੇ ਹਾਈ ਲੱਛਣ ਰਹੇ ਤੇਰੇ।
ਜਮਾ ਨਹੀਂ ਕੋਈ ਟਕਾ ਲਾ ਮੰਮੀ ਇਹਨੂੰ।
ਹੂੰ।
ਵੀ ਕੋਈ ਨੀ ਪੁੱਤ, ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ, ਕੋਈ ਨੀ, ਤੇਰਾ ਵੱਡਾ ਭਰਾ ਹੈ।
ਆਈ ਲੱਛ ਨੂੰ ਮੱਚਦਾ ਮੇਰੇ ਤੇ ਇਹ। ਆਪ ਇਹ ਸੇਲ ਵਾਲੇ ਕੱਪੜੇ ਪਾਉਂਦਾਗਾ ਤਾਂ ਮੱਚਦਾ ਮੇਰੇ ਤੇ, ਡੂਢ ਡੂਢ ਸੌ ਦੇ ਪਾਉਂਦਾ।
ਕੋਈ ਨਾ, ਸਾਡੇ ਜਵਾਕ ਨੇ ਭਰਾਵਾ, ਪਾਉਣੇ ਪੈਂਦੇ ਆ ਸਾਨੂੰ। ਤੇਰੇ ਹੈ ਨਹੀਂ ਹਜੇ, ਤੈਨੂੰ ਜਦੋਂ ਹੋ ਗਏ ਤੈਨੂੰ ਪਤਾ ਲੱਗ ਜੂਗਾ।
ਜਾਨਾ ਮੰਮੀ ਮੈਂ ਆਉਣਾ, ਕੰਮ ਜਾ ਕੇ ਆਉਣਾ ਮਾੜਾ ਜਿਹਾ।
ਦੇਖ ਕਿਵੇਂ ਕਰਦਾ ਜਾਂਦਾ।
ਮੱਚਦਾ ਜਾਂਦਾ।
ਲੱਗਣਾ ਕਿਸੇ ਨਾਲ ਕਾਰ ਤੇ ਜਾਨਾ ਮੈਂ।
ਸਾਡਾ ਤਾਂ ਆਪਦਾ ਖੜਾ ਸੀ, ਕੀ ਕਰਨਾ ਛੇੜ ਕੇ।
ਹੈਲੋ,
ਹੁਣ ਦੇ ਲੈ ਵਗ ਗਿਆ ਨਾ ਉਹ, ਦੱਸ ਕੇ ਗਿਆ ਵੀ ਕਿੱਥੇ ਗਿਆ ਕਿੱਥੇ ਨਾ।
ਹਾਂ ਮੈਂ ਤਾਂ ਬਾਈ ਘਰੇ ਜਾਣਾ ਇੱਥੇ
ਹੈਂ,
ਵੀ ਪੁੱਤ ਮੈਂ ਕੀ ਕਰਾਂ ਫਿਰ ਹੁਣ, ਮੈਂ ਤਾਂ ਬਥੇਰਾ ਸਮਝਾਉਂਦੀ ਆ, ਸਮਝੇ ਤਾਂ ਫੇਰ ਹੀ ਆ।
ਬੁਲਾਣਾ ਮੈਂ ਨਾ ਸਕੂਟੀ ਬਣਾਈ ਜਾਂਦਾ ਸਕੂਟੀ
ਸਮਝਾ ਲਾ ਉਹਨੂੰ। ਹੈਲੋ,
ਹਾਂ, ਉਰੇ ਉਰੇ ਆ ਜਾ ਬਾਈ ਘਰੇ ਤੇ ਤੈਨੂੰ ਮੈਂ ਸਕੂਟੀ ਬਣਾਉਣਾ ਉੱਥੇ ਉਰੇ।
ਆਉਣਾ ਮੈਂ ਕੋਈ। ਆ ਦੇਖ ਲੈ ਚੜਾਤਾ ਚੰਦ,
ਉਹ ਚਾਚੇ ਨੂੰ ਨਾਲ ਹੀ ਆ, ਮੈਂ ਸਕੂਟੀ ਮੋੜ ਕੇ ਲੈ ਜੂ।
ਕੀ ਹੋ ਗਿਆ?
ਕੁੱਟਦਾ ਗਏ ਨੇ ਉਹ ਬੁੰਡ ਪੰਗੇ ਲੈਂਦਾ ਪੁੱਠੇ।
ਬੂ ਵੇ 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 ਕਿੰਨੀ ਕੁ ਸੱਟ ਵੱਜੀ?
ਜਾਨਾ ਮੈਂ ਲਿਆਉਣਾ, ਲਿਆਉਣਾ ਮੈਂ।
ਬਾਹਲੀ ਤਾਂ ਨਹੀਂ ਵੱਜੀ?
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਉਹ ਛੋਟੇ ਨੂੰ ਕੁੱਟ ਕੱਟਤਾ ਕਿਸੇ ਨੇ, ਸੱਟ ਵੱਜੀ ਕਹਿੰਦੇ, ਫੋਨ ਆਇਆ ਸੀ।
ਓਹੋ, ਇੱਥੇ ਤਾਂ ਬੈਠੀ ਉਹੀ ਮੰਜਾ ਹੈ ਜਿਹੜਾ ਰੇਤੇ ਵਾਲਾ ਕਹਿੰਦਾ ਸੀ।
ਉਹ ਪਾਸੇ ਹੋ ਜਾਓ, ਬਾਹਰ ਜਾਣ ਦੇ, ਪਾਸੇ ਹੋ ਜਾਓ।
ਬੇ ਪੁੱਤ, ਕਿਵੇਂ ਸੱਟ ਵੱਜੀ? ਕਿਹਨੇ
ਉਹ ਤਾਂ
ਜਦੋਂ ਫੋਨ
ਮਾਰਿਆ?
ਉਹ ਇੱਥੋਂ ਲੜ ਪਏ, ਹਵਾ ਕਰਦੇ ਸੀ ਮੇਰੇ ਤੇ।
ਆਏ ਕਿਵੇਂ? ਤੂੰ ਕੀ ਲੈਣਾ ਸੀ? ਤੂੰ ਨਾ ਪੰਗੇ ਲਿਆ ਕਰ, ਤੈਨੂੰ ਮੈਂ ਕਿੰਨਾ ਕਹਿਨੀ ਆ।
ਉਹ ਆਪ ਹਵਾ ਕਰਦੇ ਸੀਗੇ ਮੇਰੇ ਤੇ।
ਕਿੰਨੀ
ਕਾਹਨੂੰ, ਤੇਰੇ ਲੱਛਣ ਪਹਿਲਾਂ ਹੀ ਖਰਾਬ ਸੀ, ਜਿਆਦੇ ਫੁਕਰਾ।
ਫੋਕਰਾ ਬੰਦਾ ਹੈਗਾ, ਘਰੇ ਤਾਂ ਕਿਸੇ ਨੂੰ ਸਿੱਧਾ ਨਹੀਂ ਬੋਲਦਾ।
ਇਹ ਘਰੇ ਹੀ ਆ ਜਿਹੜੇ ਗੱਲ ਝੱਲ ਲੈਂਦੇ ਆ, ਬਾਹਰ ਨਹੀਂ ਕੋਈ ਚੱਲਦਾ, ਅਗਲਾ ਝੰਮ ਦਿੰਦਾ ਫੜ ਕੇ।
ਕਿੰਨੀ ਕੁ ਸੱਟ ਵੱਜੀ? ਕਿੱਥੇ ਕਿੱਥੇ ਵੱਜੀਆਂ ਨਾ?
ਆਹ ਮੂੰਹ ਤੇ ਬੰਬ ਮਾਰੀਆਂ ਤੇ ਇੱਥੇ ਮੱਜੀ, ਇੱਥੇ ਸਿਰ ਪਾੜ ਗਿਆ ਇੱਥੋਂ।
ਅਗਲੇ ਨੇ ਸਮਾਰ ਕੇ ਬੰਬ ਬਣਾਇਆ, ਧਰ ਕੇ ਧਰ ਕੇ ਮਾਂਜਾ ਭਈਆਂ ਦੀ ਪਤੀਲੀ ਵਾਂਗੂ। ਉਹ
ਤੈਨੂੰ ਪੁੱਤ ਕਹੀ ਜਾਨੀ ਆ ਵੀ ਰਹਿਣ ਦੇ, ਨਾ ਤੂੰ ਜਾਇਆ ਕਰ ਬਾਹਰ ਅੰਦਰ, ਆਪਦੇ ਕੰਮ ਗਿਆ ਕੰਮ ਆਇਆ, ਕੀ ਲੈਣਾ ਤੂੰ ਕਿਸੇ ਤੋਂ? ਤੂੰ ਕਿਸੇ ਨਾਲ ਰਹਿ ਹੀ ਨਾ ਕਰ।
ਤਿੜਦਾ ਹੀ ਮੇਰੇ ਤੇ। ਹੁਣ ਕੌਣ ਕੰਮ ਆਇਆ?
ਹੋਣਾ ਹੀ ਸੀ ਇਹਦਾ, ਜਦੋਂ ਘਰੇ ਨਹੀਂ ਸਿੱਧਾ ਬੋਲਦਾ ਕਿਸੇ ਨੂੰ।
ਹੁਣ ਕੌਣ ਕੰਮ ਆਇਆ? ਮੈਂ ਹੀ ਕੰਮ ਆਇਆ।
ਪਾਸੇ ਹੋ ਯਾਰ, ਮੈਨੂੰ ਪਾਏ ਜਾਂਦੇ, ਛੇੜੋ ਨਾ ਮੈਨੂੰ। ਆ ਮੇਰੇ ਪਚਾਸੀ ਸੌ ਵਾਲੀਆਂ ਜਰਾਬਾਂ ਭਾਬੀ ਸਾਂਭ ਕੇ ਰੱਖਦੀ ਚੰਗਾ। ਆ ਜਰਾਬਾਂ ਲਾ ਦੇ ਮੇਰੀਆਂ ਪਚਾਸੀ ਸੌ ਵਾਲੀਆਂ।
ਅਗਲਾ ਫੁਕਰ ਬਣਾ ਜੇ ਵੀ ਨਹੀਂ ਛੱਡਦਾ।
ਲੱਤਾਂ ਤਲਾ ਕੇ ਵੀ ਨਹੀਂ ਫੋਕਰ ਬਣਾ ਗਿਆ ਇਹਦਾ।
ਆਹ ਆ ਆ ਬੂਟ, ਇਹਨੇ ਬੂਟ ਬੂਟਾਂ ਦੇ ਹੱਥ ਨਹੀਂ ਲਾਉਣਾ ਬਈ ਮੇਰੇ। ਆ ਬੂਟਾਂ ਮੇਰੇ ਬੂਟ ਤਾਰੇ ਜਾਂਦੇ,
ਉਹ ਪੈ ਜਾ ਚੰਗਾ, ਪੈ ਜਾ।
ਪੈ ਜਾ, ਕੋਈ ਨਹੀਂ ਹੱਥ ਲਾਉਂਦਾ ਤੇਰੇ ਬੂਟਾਂ ਨੂੰ।
ਬੂਟ ਸਾਂਭ ਕੇ ਰੱਖ ਦੇ ਮੇਰੇ ਨਾਲੇ ਮੇਰੀਆਂ ਜਰਾਬਾਂ ਲਾ ਦੇ ਪਚਾਸੀ ਸੌ ਦੀਆਂ।
ਸਾਲਾ ਫੁਕਰਾ
ਫੋਕਰਾ ਦੇਖ ਲਾ।
ਲੰਬਾ ਲੈ ਕੇ ਆ ਗਿਆ ਕੀ।
ਹੋਰ।
ਮਾਤਾ ਇਹਨੂੰ ਸਮਝਾ ਕੇ ਰੱਖਿਆ ਕਰ, ਇਹ ਥਾਪੜੇ ਖਾਊਗਾ ਮੈਥੋਂ, ਨਹੀਂ ਤਾਂ ਤੀਜੇ ਦਿਨ ਕੋਈ ਨਾ ਕੋਈ ਲਾਂਭਾ ਲੈ ਆਉਂਦਾਗਾ। ਹੁਣ ਇੱਕ ਜੇ ਲੋਕਾਂ ਦੀ ਆਪਣੇ ਥਾਪੜੇ ਖਾਊਗਾ ਮੈਥੋਂ।
ਮੈਂ ਪੁੱਤ ਮੈਂ ਪੁੱਤ ਬਥੇਰਾ ਸਮਝਾਉਂਦੇ ਆ, ਮੈਂ ਹੁਣ ਕੀ ਕਰਾਂ?
ਹੁਣ ਤਾਂ ਇਹਦੇ ਮਾੜੀ ਮੋਟੀ ਗਾਹਾਂ ਵਾਰੀ ਮੈਂ ਤਾਂ ਗਲ ਦੱਬ ਕੇ ਮੈਂ ਤਾਂ ਮਾਰ ਕੇ ਜਾਊਂ, ਫੇਰ ਨਾ ਮੈਨੂੰ ਕਿਹੋ।
ਕੋਈ ਨੀ ਪੁੱਤ,
ਕੋਈ ਨਾ ਬਈ, ਚੱਲ ਸਮਝਾਵਾਂਗੇ।
ਚੱਲ ਕੋਈ ਗੱਲ ਨਹੀਂ,
ਇਹਦੇ ਪੈਣੀਆਂ ਬਾਈ, ਮੈਂ ਤੇਰੇ ਕਰਕੇ ਚੁੱਪ ਕਰ ਗਿਆ, ਨਹੀਂ
ਤੇਰਾ ਲਾਂਭਾ ਸਿਰ
ਚੱਲ ਕੋਈ ਗੱਲ ਨਹੀਂ,
ਕੋਈ ਨੀ ਭਾਈ, ਤੇਰਾ ਲਾਂਭਾ ਸਿਰ ਮੱਥੇ,
ਇਹਦਾ ਮੈਂ ਮੂੰਹ ਹੀ ਮੂੰਹ ਕੁੱਟਦਾ ਉੱਥੇ।
ਕੋਈ ਨਹੀਂ, ਕੋਈ ਨੀ,
ਸਮਝਾਵਾਂਗੇ ਇਹਨੂੰ।
ਹਾਂ ਬਈ, ਗਾਹਾਂ ਤੋਂ ਮਾੜਾ ਮੋਟਾ ਉਹਦਾ ਨਿਗਾਹ ਚ ਕੰਟਰੋਲ ਕਰਕੇ, ਨਹੀਂ ਥਾਪੜੇ ਹੋਰ ਖਾਊਗਾ ਇਹ।
ਸਮਝਾਵਾਂਗੇ ਕੋਈ।
ਠੀਕ ਹੈ ਭਾਈ,
ਮਾੜੇ ਮੋਟੇ ਜਿਹੜੇ ਖਾ ਗਿਆ ਠੀਕ ਆ, ਚੱਲ।
ਚੱਲ ਕੋਈ।
ਠੀਕ ਹੈ ਭਾਈ, ਕੋਈ ਨੀ।
ਚਲੋ ਠੀਕ ਆ, ਮੈਂ ਤਾਂ ਇੰਨਾ ਕੀ ਕਹਿਣਾ ਸੀਗਾ ਜੀ, ਗਾਹਾਂ ਤੋਂ ਸਮਝਾ ਕੇ ਰੱਖਿਓ।
ਕੋਈ ਨਾ ਬਈ, ਕੋਈ ਨਾ, ਸਮਝਾਵਾਂਗੇ।
ਕੋਈ ਨੀ ਪੁੱਤ, ਕੋਈ ਨੀ, ਤੇਰਾ ਲਾਂਭਾ ਸਿਰ ਮੱਥੇ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਿੱਤਰ ਪਿਆਰੋ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ? ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਅਸੀਂ ਇਸ ਵੀਡੀਓ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਫੁਕਰੇ ਬੰਦਿਆਂ ਨਾਲ ਇਸ ਤਰ੍ਹਾਂ ਹੁੰਦੀ ਹੈ। ਆਪਦੀ ਜੀਭ ਤੇ ਥੋੜ੍ਹਾ ਜਿਹਾ ਕੰਟਰੋਲ ਰੱਖਣਾ ਚਾਹੀਦਾ ਆਪਾਂ ਨੂੰ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ।